ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab Tv Prime. ਸ਼੍ਰੀ ਅਨੰਦਪੁਰ ਸਾਹਿਬ, ਜੋ ਕਿ ਪੰਜਾਬ ਦੀ ਧਾਰਮਿਕ ਅਤੇ ਸੱਭਿਆਚਾਰਕ ਪਹਿਚਾਣ ਹੈ, ਅੱਜ ਇੱਕ ਵੱਡੇ ਸੰਕਟ ਦਾ ਸ਼ਿਕਾਰ ਹੈ। ਇਸ ਸ਼ਹਿਰ ਨੂੰ ਵਾਈਟ ਸਿਟੀ ਦੇ ਨਾਮ ਨਾਲ ਦੱਸਿਆ ਜਾਂਦਾ ਹੈ, ਪਰ ਹੁਣ ਇਹਨਾਂ ਸਾਫ਼ ਸੁਥਰੇ ਰੂਹਾਨੀ ਮਕਾਮਾਂ ਦੀਆਂ ਗਲੀਆਂ ਅਤੇ ਬਾਜ਼ਾਰਾਂ ਦੇ ਵਿੱਚ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਦਿਖ ਰਹੀ ਹੈ। ਬਾਜ਼ਾਰਾਂ ਦੇ ਵਿੱਚ ਹਰ ਪਾਸੇ ਅਸਥਾਈ ਖੋਖੇ ਬਣਾਏ ਜਾ ਰਹੇ ਹਨ। ਇੰਜ ਲੱਗਦਾ ਹੈ ਕਿ ਜਿਵੇਂ ਸੇਲ ਲੱਗੀ ਹੋਵੇ, ਪਰ ਇਹ ਸੇਲ ਕਿਸੇ ਵਸਤੂ ਦੀ ਨਹੀਂ, ਸਗੋਂ ਨਾਜਾਇਜ਼ ਕਬਜ਼ਿਆਂ ਦੀ ਹੈ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਐਲਾਨ ਦੇ ਨਾਲ ਸ਼੍ਰੀ anandpursahib ਦੇ ਬਾਜ਼ਾਰਾਂ ਦੇ ਵਿੱਚ ਕਬਜ਼ਿਆਂ ਦੀ ਗਿਣਤੀ ਰਾਤੋ ਰਾਤ ਵੱਧ ਗਈ ਹੈ। ਜਿੱਥੇ ਕਦੇ ਧਾਰਮਿਕ ਆਸਥਾ ਅਤੇ ਸੱਭਿਆਚਾਰਕ ਪਹਿਚਾਣ ਦੀ ਰੌਣਕ ਸੀ, ਉੱਥੇ ਹੁਣ ਅਵੈਧ ਕਬਜ਼ਿਆਂ ਦੀ ਭਰਮਾਰ ਵੇਖਣ ਨੂੰ ਮਿਲ ਰਹੀ ਹੈ। ਇਹ ਸ਼ਹਿਰ ਕਿਸੇ ਸੱਭਿਆਚਾਰਕ ਮਕਾਮ ਤੋਂ ਹਟ ਕੇ ਹੁਣ ਇੱਕ ਅਵੈਧ ਕਬਜ਼ਿਆਂ ਦੇ ਕਦਮਾਂ ਤੇ ਢਹਿ ਰਿਹਾ ਹੈ। ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਦਰਜਨਾਂ ਅਸਥਾਈ ਖੋਖੇ ਬਾਜ਼ਾਰ ਦੇ ਵਿੱਚ ਦਿਖਣ ਲੱਗ ਪਏ ਹਨ। ਇਹ ਖੋਖੇ ਰਾਤੋ ਰਾਤ ਬਣਦੇ ਹਨ ਅਤੇ ਇਹਨਾਂ ਦੇ ਪਿੱਛੇ ਇੱਕ ਗਹਿਰੀ ਸਿਆਸੀ ਖੇਡ ਹੈ। ਸੂਤਰ ਦੱਸਦੇ ਹਨ ਕਿ ਇੱਕ ਬਹੁਤ ਪ੍ਰਭਾਵਸ਼ਾਲੀ ਸਿਆਸੀ ਨੇਤਾ ਨੇ ਕਬਜ਼ੇਦਾਰਾਂ ਤੋਂ ਭਾਰੀ ਰਕਮ ਲਈ। ਇਹ ਪੈਸਾ ਸਿਆਸੀ ਦਬਦਬੇ ਅਤੇ ਅਧਿਕਾਰਾਂ ਦੇ ਵੰਡ ਦੇ ਵਿੱਚ ਬੜੀ ਇਮਾਨਦਾਰੀ ਦੇ ਨਾਲ ਵੰਡਿਆ ਗਿਆ ਹੈ। ਇਹ ਮਾਮਲਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਐਸਡੀਐਮ ਅਤੇ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਦੀ ਜਾਣਕਾਰੀ ਹੋਣ ਦੇ ਬਾਵਜੂਦ ਇਹ ਸਾਰੇ ਕਾਰਵਾਈ ਕਰਨ ਤੋਂ ਕਿਨਾਰੇ ਟਪਕਦੇ ਨਜ਼ਰ ਆ ਰਹੇ ਹਨ। ਇਸ ਸਾਫ਼ ਸੁਥਰੇ, ਧਾਰਮਿਕ ਅਤੇ ਇਤਿਹਾਸਕ ਸ਼ਹਿਰ ਦਾ ਅਸਤਿਤਵ ਹੁਣ ਨਾਜਾਇਜ਼ ਕਬਜ਼ਿਆਂ ਦੀ ਕਾਰਵਾਈ ਤੋਂ ਖਤਰੇ ਦੇ ਵਿੱਚ ਪੈ ਗਿਆ ਹੈ। ਜਿੱਥੇ ਕਦੇ ਸਾਫ਼ ਸੁਥਰੀਆਂ ਗਲੀਆਂ ਸਨ, ਉੱਥੇ ਹੁਣ ਅਸਥਾਈ ਖੋਖਿਆਂ ਦੀ ਲੜੀ ਨਜ਼ਰ ਆ ਰਹੀ ਹੈ। ਤਖਤ ਸ੍ਰੀ kesgarhsahib ਨੂੰ ਜਾਣ ਵਾਲੇ ਮੁੱਖ ਰਸਤੇ ਦੇ ਦੋਨੋਂ ਪਾਸੇ ਨਾਜਾਇਜ਼ ਕਬਜ਼ੇ ਕੀਤੇ ਜਾ ਰਹੇ ਹਨ, ਜਿਸ ਨਾਲ ਵਾਈਟ ਸਿਟੀ ਦੀ ਪਹਿਚਾਣ ਅਤੇ ਮਹੱਤਵ ਘਟ ਰਿਹਾ ਹੈ। ਇਹ ਕਬਜ਼ੇ ਸਿਰਫ ਧਾਰਮਿਕ ਮਕਾਮਾਂ ਉੱਤੇ ਹੀ ਨਹੀਂ, ਸਗੋਂ ਸਾਰੇ ਬਾਜ਼ਾਰ ਦੇ ਵਿੱਚ ਫੈਲ ਰਹੇ ਹਨ। ਇਹ ਕਬਜ਼ੇਦਾਰ ਸ਼ਹਿਰ ਦੀਆਂ ਧਾਰਮਿਕ ਅਤੇ ਆਰਥਿਕ ਗਤੀਵਿਧੀਆਂ ਨੂੰ ਧੱਕਾ ਦੇ ਰਹੇ ਹਨ। ਬਾਜ਼ਾਰਾਂ ਦੇ ਵਿੱਚ ਜਿੱਥੇ ਕਦੇ ਜਨਤਾ ਦੀ ਰੌਣਕ ਸੀ, ਉੱਥੇ ਹੁਣ ਅਨਿਯਮਿਤ ਕਬਜ਼ਿਆਂ ਦੇ ਕਾਰਨ ਰੁੱਖਾ ਸੁੱਖਾ ਮਾਹੌਲ ਬਣਿਆ ਹੋਇਆ ਹੈ। ਸਥਾਨਕ ਵਸਨੀਕਾਂ ਨੇ ਆਪਣੇ ਕੈਮਰਿਆਂ ਦੇ ਵਿੱਚ ਨਾਜਾਇਜ਼ ਕਬਜ਼ੇ ਦੀਆਂ ਤਸਵੀਰਾਂ ਅਤੇ ਵੀਡੀਓ ਬਣਾਈਆਂ ਹਨ ਤੇ ਇਹਨਾਂ ਨੂੰ ਕਮਿਸ਼ਨਰ ਅਤੇ ਨਗਰ ਕੌਂਸਲ ਦੇ ਮੈਂਬਰਾਂ ਨੂੰ ਪੇਸ਼ ਕੀਤਾ ਗਿਆ, ਪਰ ਅਜਿਹੀਆਂ ਵੀਡੀਓ ਦੇ ਬਾਵਜੂਦ ਵੀ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕਰਨ ਤੋਂ ਹਿਚਕਿਚਾ ਰਿਹਾ ਹੈ। ਇਸ ਸਮੇਂ ਦੇਖਿਆ ਜਾ ਰਿਹਾ ਕਿ ਸਿਆਸੀ ਦਬਾਅ ਤੇ ਚੋਣਾਂ ਦੀਆਂ ਤਿਆਰੀਆਂ ਦੇ ਕਾਰਨ ਕਈ ਸਿਆਸੀ ਪਾਰਟੀਆਂ ਨੇ ਚੋਣਾਂ ਤੱਕ ਮੁੱਦੇ ਤੇ ਚੁੱਪੀ ਸਾਧ ਲਈ ਹੈ। ਸਿਆਸੀ ਲਾਭਾਂ ਦੇ ਚਲਦੇ ਹੋਏ ਇਹ ਅਮਲ ਸਪਸ਼ਟ ਹੋ ਰਿਹਾ ਹੈ ਕਿ ਕਬਜ਼ੇਦਾਰਾਂ ਨੂੰ ਖੁੱਲੀ ਛੋਟ ਦਿੱਤੀ ਜਾ ਰਹੀ ਹੈ। ਪੰਜਾਬ ਦੇ ਮਿਊਨਿਸਪਲ ਐਕਟ ਦੀ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਜਿਵੇਂ ਇੰਨੇ ਖੁੱਲੀ ਨਾਜਾਇਜ਼ ਕਬਜ਼ੇ ਰਾਤੋਂ ਰਾਤ ਹੋ ਰਹੇ ਹੈ, ਇਹ ਸਿਰਫ ਪ੍ਰਸ਼ਾਸਨਿਕ ਘਾਲਾ ਮੁਕਾਉਣਾ ਨਹੀਂ, ਸਗੋਂ ਇੱਕ ਵੱਡੀ ਸਿਆਸੀ ਖੇਡ ਵੀ ਹੈ। ਜਿੱਥੇ ਮੋਟੀ ਰਕਮਾਂ ਲਈਆਂ ਜਾ ਰਹੀਆਂ ਹਨ, ਉੱਥੇ ਲੋਕਾਂ ਦੇ ਹੱਕ ਦੇ ਵਿੱਚ ਸ਼ਹਿਰ ਦੀਆਂ ਧਾਰਮਿਕ ਪਹਿਚਾਣਾਂ ਮਿਟਾਈਆਂ ਜਾ ਰਹੀਆਂ ਹਨ। ਪੰਜਾਬ ਦੇ ਮਿਊਨਿਸਪਲ ਐਕਟ ਦੀਆਂ ਕਾਨੂੰਨੀ ਗੱਲਾਂ ਨੂੰ ਪਾਸੇ ਰੱਖ ਕੇ ਕਬਜ਼ੇ ਹੋ ਰਹੇ ਹਨ। ਇਹ ਸਿਰਫ ਇੱਕ ਸਥਾਨਕ ਸੰਕਟ ਨਹੀਂ, ਸਗੋਂ ਆਉਣ ਵਾਲੇ ਸਮਿਆਂ ਦੇ ਵਿੱਚ ਸ਼੍ਰੀ anandpursahib ਦੇ ਸਮਾਜਿਕ ਅਤੇ ਆਰਥਿਕ ਅਸਤਿਤਵ ਨੂੰ ਖਤਰਾ ਦਰਸਾ ਰਿਹਾ ਹੈ। ਇਸ ਮੁੱਦੇ ਨੂੰ ਸਿਰਫ ਸਿਆਸੀ ਪੱਧਰ ਤੇ ਨਹੀਂ ਛੱਡਿਆ ਗਿਆ। ਸਥਾਨਕ ਵਸਨੀਕਾਂ ਤੇ ਸਮਾਜ ਸੇਵੀ ਸੰਸਥਾਵਾਂ ਨੇ ਇਸ ਬਾਰੇ ਪੱਖ ਪਾਇਆ ਹੈ। ਉਹਨਾਂ ਨੇ ਨਾਜਾਇਜ਼ ਕਬਜ਼ੇ ਦੀਆਂ ਤਸਵੀਰਾਂ ਤੇ ਵੀਡੀਓਜ਼ ਦੇ ਨਾਲ ਪੰਜਾਬ ਸਰਕਾਰ ਦੇ ਸਥਾਨਕ ਨਿਕਾਈ ਵਿਭਾਗ ਨੂੰ ਜਾਣਕਾਰੀ ਦਿੱਤੀ ਹੈ ਤੇ ਹੁਣ ਹਾਈ ਕੋਰਟ ਦੇ ਵਿੱਚ ਪੀ I L ਦਾਇਰ ਕਰ ਦਿੱਤੀ ਹੈ। ਇਹ ਜਨਹਿਤ ਪਟੀਸ਼ਨ ਸਿਰਫ ਨਾਜਾਇਜ਼ ਕਬਜ਼ਿਆਂ ਨੂੰ ਰੋਕਣ ਦਾ ਮਾਮਲਾ ਨਹੀਂ, ਸਗੋਂ ਇਸ ਸ਼ਹਿਰ ਦੀ ਸੱਭਿਆਚਾਰਕ ਅਤੇ ਧਾਰਮਿਕ ਪਹਿਚਾਣ ਦੀ ਰੱਖਿਆ ਕਰਨ ਲਈ ਵੀ ਹੈ। ਸਮਾਜ ਸੇਵੀਆਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਕਬਜ਼ਿਆਂ ਉੱਤੇ ਸਮੇਂ ਸਿਰ ਕਾਰਵਾਈ ਨਾ ਕੀਤੀ ਗਈ ਤਾਂ ਇਹ ਸ਼ਹਿਰ ਆਪਣੀ ਧਾਰਮਿਕ ਪਹਿਚਾਣ ਵੀ ਗਵਾ ਬੈਠੇਗਾ। ਜਿੱਥੇ ਕਦੇ ਸ਼੍ਰੀ anandpursahib ਦੀਆਂ ਚਿੱਟੀਆਂ ਇਮਾਰਤਾਂ ਅਤੇ ਰਸਤੇ ਸਾਫ਼ ਸੁਥਰੇ ਸਨ, ਹੁਣ ਉਹਨਾਂ ਤੇ ਨਾਜਾਇਜ਼ ਕਬਜ਼ਿਆਂ ਨੇ ਕਬਜ਼ਾ ਕਰ ਲਿਆ ਹੈ। ਇਹ ਕਬਜ਼ੇ ਸਿਰਫ ਰਸਤੇ ਉੱਤੇ ਹੀ ਨਹੀਂ, ਸਗੋਂ ਸ਼ਹਿਰ ਦੀਆਂ ਧਾਰਮਿਕ ਜੜ੍ਹਾਂ ਨੂੰ ਵੀ ਹਿਲਾ ਰਹੇ ਹਨ। ਇਸ ਸ਼ਹਿਰ ਦੀ ਸੱਭਿਆਚਾਰਕ ਮਹੱਤਤਾ ਨੂੰ ਬਚਾਉਣਾ ਸਿਰਫ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ, ਸਗੋਂ ਸਾਰੇ ਸਮਾਜ ਦੀ ਵੀ ਹੈ। ਸਾਡੀ ਇਹ ਰਿਪੋਰਟ ਫੜੀ ਰੇੜੀਆਂ ਵਾਲਿਆਂ ਨੂੰ ਪੱਕੇ ਮਿਲਣ ਵਾਲੇ ਖੋਖਿਆਂ ਦੇ ਵਿਰੋਧ ਦੇ ਵਿੱਚ ਨਹੀਂ ਹੈ, ਸਗੋਂ ਅਸੀਂ ਉਹਨਾਂ ਨੂੰ ਵੀ ਅਗਾਹ ਕਰਨ ਜਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਵੀ ਰਾਜਨੀਤੀ ਤੋਂ ਪ੍ਰੇਰਿਤ ਕੋਈ ਵੱਡਾ ਧੋਖਾ ਹੋ ਸਕਦਾ ਹੈ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।